ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਤੇ। ਕੁਕਰੇ ਜਿਹਨੂੰ ਆਪਾਂ ਮਟਰਾ ਵੀ ਕਹਿੰਦੇ ਆ, ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਇਸ ਨੂੰ ਬਣਾਵਾਂਗੇ ਆਪਾਂ ਮੈਦੇ ਤੋਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਜਾਵੇ ਵੀਡੀਓ ਦੀ। ਨਮਕੀਨ ਪਾਰੇ ਤਾਂ ਇੰਨੇ ਕ੍ਰਿਸਪੀ ਬਣਦੇ ਆ ਨਾ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਪਲੀਜ਼। ਤੇ ਆਓ ਆਪਾਂ ਇਹਨਾਂ ਦੀ ਰੈਸਪੀ ਸਟਾਰਟ ਕਰੀਏ। 500 ਗ੍ਰਾਮ ਆਪਾਂ ਨੇ ਲੈ ਲਿਆ ਜੀ ਮੈਦਾ ਤੇ ਇਹਨੂੰ ਛਾਣ ਲਾਂਗੇ ਆਪਾਂ। ਛਾਣਨਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਦੇ ਦੇ ਵਿੱਚ ਅਗਰ ਕੋਈ ਕੁਝ ਵੀ ਹੁੰਦਾ ਹੈ ਨਾ, ਧਾਗਾ ਤੁਗਾ ਸਭ ਨਿਕਲ ਜਾਂਦਾ ਹੈ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਅਜਵਾਇਣ, ਇਹਨੂੰ ਹੱਥਾਂ ਦੇ ਨਾਲ ਕਰਸ਼ ਕਰ ਲਾਂਗੇ। ਹੁਣ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਜਿੰਨਾ ਤੁਸੀਂ ਖਾਣਾ ਚਾਹੁੰਦੇ ਆ ਘੱਟ ਵੱਧ ਉਨਾ ਕੁ ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਲਓ। ਤੇ ਇਹਦੇ ਵਿੱਚ ਪਾਵਾਂਗੇ ਆਪਾਂ 1.5 ਚਮਚ ਦੇਸੀ ਘਿਓ ਦਾ। ਇੱਕਦਮ ਤੋਂ ਨਹੀਂ ਪਾਵਾਂਗੇ, ਪਹਿਲਾਂ 1 ਚਮਚ ਪਾ ਕੇ ਨਾ ਇਹਨੂੰ ਮਿਕਸ ਕਰ ਲੈਂਦੇ ਹਾਂ। ਮੈਦੇ ਦੇ ਵਿੱਚ ਨਾ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਨੂੰ, ਜਿਹਨੂੰ ਆਪਾਂ ਮੋਇਨ ਕਹਿ ਦਿੰਦੇ। ਤੁਸੀਂ ਗਰਮ ਕਰਕੇ ਵੀ ਪਾ ਸਕਦੇ ਆ ਘਿਓ ਨੂੰ, ਜਾਂ ਇਹਦੀ ਜਗ੍ਹਾ ਰਿਫਾਈਨਡ ਵੀ ਪਾ ਸਕਦੇ ਆ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਅੱਧਾ ਚਮਚ ਦੇਖੋ ਹੋਰ ਪਾ ਲਿਆ ਆਪਾਂ ਨੇ। ਹੁਣ ਚੰਗੀ ਤਰ੍ਹਾਂ ਐਨ ਮਿਕਸ ਕਰ ਦਾਂਗੇ ਘਿਓ ਤੇ ਆਟੇ ਨੂੰ। ਇਹ ਦੇਖੋ ਇੰਨਾ ਕੁ ਆਪਣਾ ਇਹ ਮੋਇਨ ਹੋਣਾ ਚਾਹੀਦਾ ਕਿ ਆਪਣੀ ਮੁੱਠੀ ਨਾ ਬਣਦੀ ਹੈ, ਮੈਦਾ ਹੋਵੇ ਚਾਹੇ ਆਟਾ ਹੋਵੇ। ਹੁਣ ਨਾ ਆਪਾਂ ਇਸ ਦੇ ਵਿੱਚ ਜਿਹੜਾ ਮੈਦੇ ਦਾ ਆਪਾਂ ਨੇ ਡੋ ਤਿਆਰ ਕਰਨਾ, ਇਹ ਜ਼ਿਆਦਾ ਆਪਾਂ ਨੇ ਸੌਫਟ ਡੋ ਨਹੀਂ ਚਾਹੀਦਾ ਹੈਗਾ। ਇਹਨੂੰ ਹਾਰਡਲੀ ਜਿਵੇਂ ਆਪਾਂ ਪੂਰੀ ਦੇ ਲਈ ਆਟਾ ਬਣਾਉਂਦੇ ਆ ਨਾ, ਥੋੜ੍ਹਾ ਹਾਰਡ ਜਿਹਾ ਉਵੇਂ ਦਾ ਬਣਾ ਕੇ ਤਿਆਰ ਕਰਨਾ ਹੈ। ਜੇਕਰ ਤੁਸੀਂ ਥੋੜ੍ਹਾ ਵੀ ਇਹਦਾ ਸੌਫਟ ਕਰ ਲਿਆ ਨਾ ਆਟੇ ਨੂੰ ਜਾਂ ਮੈਦੇ ਨੂੰ, ਫਿਰ ਤੁਹਾਡੇ ਜਿਹੜੇ ਨਮਕ ਪਾ ਰਹੇ ਆ ਨਾ ਉਹ ਕ੍ਰਿਸਪੀ ਨਹੀਂ ਹੋਣਗੇ, ਉਹ ਸੌਫਟ ਰਹਿ ਜਾਣਗੇ।
ਚੰਗੀ ਤਰ੍ਹਾਂ ਨਾ ਆਪਾਂ ਮੈਦੇ ਨੂੰ ਜਿਹੜਾ ਐਨ ਚੰਗਾ ਡੋ ਬਣਾ ਕੇ ਤਿਆਰ ਕਰਾਂਗੇ, ਟਾਈਟ ਜਿਹਾ। ਇਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿੰਨਾ ਹਾਰਡ ਆਪਾਂ ਨੇ ਆਟਾ ਗੁੰਨਿਆ। ਹਾਰਡ, ਜ਼ਿਆਦਾ ਹਾਰਡ ਇਸ ਕਰਕੇ ਵੀ ਗੁੰਨਿਆ ਕਿਉਂਕਿ ਆਪਾਂ ਨੇ ਇਹਨੂੰ ਨਾ 10-15 ਮਿੰਟ ਰੈਸਟ ਕਰਾਉਣਾ ਹੈ। ਮੈਦਾ ਜਿਹੜਾ ਗੁੰਨ ਕੇ ਰੱਖਿਆ, ਇਹ ਉਦੋਂ ਤੱਕ ਸੈੱਟ ਹੋਣ ਦੇ ਉਹਦੇ ਵਿੱਚ ਨਾ ਬਿਲਕੁਲ ਪਰਫੈਕਟ ਇਹਦੀ ਹੋ ਜਾਣੀ ਹੈ, ਜਿਹਦੇ ਆਪਾਂ ਨੇ ਨਮਕ ਪਾਰੇ ਬਣਾਉਣੇ ਹੈ। ਪਰਫੈਕਟ ਹੋ ਜਾਊਗਾ ਮੈਦਾ। 15 ਤੋਂ 20 ਮਿੰਟ ਆਪਾਂ ਨੇ ਰੈਸਟ ਜ਼ਰੂਰ ਇਹਨੂੰ ਕਰਾਉਣਾ ਹੀ ਕਰਾਉਣਾ ਹੈ ਮੈਦੇ ਨੂੰ। ਹੁਣ ਲਾ ਲਿਆ ਜੀ ਹੱਥ ਨੂੰ ਥੋੜ੍ਹਾ ਜਿਹਾ ਆਇਲ ਤੇ ਇੱਕ ਨਾ ਇੱਕ ਦੋ ਮੁੱਕੀ ਦੇ ਲਾਂਗੇ ਆਪਾਂ। ਚੰਗਾ ਡੋ ਆਪਣਾ ਬਣ ਕੇ ਤਿਆਰ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਹੈ। ਨਮਕ ਪਾਰੇ ਲਈ ਆਟਾ ਹੋਵੇ ਚਾਹੇ ਮੈਦਾ ਹੋਵੇ। ਹੁਣ ਆਪਾਂ ਨਾ ਇਹਦਾ ਥੋੜ੍ਹਾ ਜਿਹਾ ਹਿੱਸਾ ਤੋੜ ਲੈਂਦੇ ਆ ਤੇ ਬਾਕੀ ਆਟੇ ਨੂੰ ਆਪਾਂ ਢੱਕ ਕੇ ਸਾਈਡ ਤੇ ਰੱਖ ਦਿੰਦੇ ਆ। ਹੁਣ ਆਪਾਂ ਇਹਨੂੰ ਬਹੁਤ ਪਤਲੀ ਜਿਹੀ ਸ਼ੀਟ ਜਿਵੇਂ ਹੁੰਦੀ ਹੈ ਨਾ, ਰੋਟੀ ਤੋਂ ਪਤਲਾ ਵੇਲਾਂਗੇ ਆਪਾਂ ਇਹਨੂੰ, ਵੱਡੀ ਸਾਰੀ ਰੋਟੀ ਬਣਾ ਲਾਂਗੇ ਇਸ ਦੀ ਆਟੇ ਦੀ। ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ, ਪਰ ਬਹੁਤ ਵਧੀਆ ਕ੍ਰਿਸਪੀ ਨਮਕ ਪਾਰੇ ਬਣ ਕੇ ਤਿਆਰ ਹੁੰਦੇ ਹੈ। ਇਹ ਦੇਖੋ, ਮੈਦਾ ਆਪਣਾ ਇੰਨਾ ਕੁ ਹਾਰਡ ਹੈ ਕਿ ਆਪਣੀ ਰੋਟੀ ਜਿਹੜੀ ਆਪਾਂ ਵੇਲ ਰਹੇ ਸੀ ਨਾ, ਉਹ ਕਿੰਨੀ ਮੁਸ਼ਕਿਲ ਨਾਲ ਵੇਲ ਰਹੀ ਹੈ। ਜਿੰਨੀ ਕੁ ਮੈਂ ਤੁਹਾਨੂੰ ਥਿਕਨੈਸ ਦਿਖਾਈ ਹੈ ਨਾ, ਤੁਸੀਂ ਉਹ ਤੋਂ ਵੀ ਥੋੜ੍ਹਾ ਜਿਹਾ ਪਤਲਾ ਹੀ ਰੱਖਿਓ। ਤੇ ਇਹਦੀਆਂ ਨਾ ਬਰੀਕ ਬਰੀਕ ਆਪਾਂ ਪੱਟੀਆਂ ਕੱਟ ਲੈਂਦੇ ਆ। ਜ਼ਿਆਦਾ ਮੋਟਾ ਨਹੀਂ ਆਪਾਂ ਨੇ ਰੱਖਣਾ ਹੈਗਾ, ਜ਼ਿਆਦਾ ਆਪਾਂ ਨੇ ਚੌੜਾਈ ਦੇ ਵਿੱਚ ਨਹੀਂ ਇਹਨੂੰ ਰੱਖਣਾ। ਇਹ ਦੇਖੋ, ਐਵੇਂ ਪੱਟੀਆਂ ਆਪਾਂ ਨੇ ਕੱਟ ਲਈਆਂ ਪਤਲੀਆਂ ਪਤਲੀਆਂ। ਤੇ ਸ਼ੇਪ ਜਿਵੇਂ ਤੁਸੀਂ ਛੋਟਾ ਬਣਾਉਣਾ ਚਾਹੁੰਦੇ ਆ, ਛੋਟੀ ਸ਼ੇਪ ਦੇ ਸਕਦੇ ਆ। ਪਹਿਲਾਂ ਤਾਂ ਇਹ ਮੈਂ ਛੋਟੇ ਸਾਈਜ਼ ਦੇ ਕੱਟ ਲਏ ਸੀਗੇ, ਪਰ ਮੈਂ ਉਸ ਤੋਂ ਬਾਅਦ ਨਾ ਥੋੜ੍ਹੇ ਵੱਡੇ ਹੀ ਰੱਖੇ ਸੀਗੇ ਪੀਸ। ਇਹ ਦੇਖੋ ਜੀ, ਇਸ ਤੋਂ ਥੋੜ੍ਹਾ ਜਿਹਾ ਲੰਬਾ ਹੀ ਪੀਸ ਰੱਖਣਾ ਚਾਹੀਦਾ ਹੈ। ਇਹ ਛੋਟੇ ਪੀਸ ਹੈ, ਅਗਰ ਤੁਸੀਂ ਐਡਾ ਕੁ ਵੀ ਬਣਾਉਣਾ ਨਮਕ ਪਾਰਾ, ਉਹ ਵੀ ਬਣਾ ਸਕਦੇ ਆ, ਪਰ ਇਸ ਤੋਂ ਥੋੜ੍ਹਾ ਜਿਹਾ ਪਤਲਾ ਰੱਖਿਓ।
ਤੇ ਇਹਨੂੰ ਚੱਕਣਾ ਆਪਾਂ ਨੇ, ਚੱਕ ਤੇ ਸਾਰੇ ਨੂੰ ਪਲੇਟ ਦੇ ਵਿੱਚ ਪਾ ਲਾਂਗੇ। ਦੂਜੀ ਸਾਈਡ ਮੈਂ ਗੈਸ ਤੇ ਨਾ ਆਇਲ ਰੱਖਿਆ ਹੋਇਆ। ਆਇਲ ਆਪਾਂ ਮੀਡੀਅਮ ਜਿਹੀ ਗੈਸ ਤੇ ਰੱਖਿਆ ਹੋਇਆ ਸੀਗਾ, ਜ਼ਿਆਦਾ ਤੇਜ਼ ਗਰਮ ਨਹੀਂ ਆਪਾਂ ਨੇ ਕਰਨਾ ਹੈਗਾ। ਇਹ ਦੇਖੋ, ਜਿਵੇਂ ਇੱਕਦਮ ਤੋਂ ਬੁਲਬੁਲੇ ਆਏ ਆ, ਬਸ ਇੰਨਾ ਕੁ ਗਰਮ ਹੋਣਾ ਚਾਹੀਦਾ। ਤੇ ਆਪਾਂ ਨੇ ਇਹਨਾਂ ਨੂੰ ਮੀਡੀਅਮ ਆਂਚ ਤੇ ਹੀ ਪਕਾਉਣਾ, ਫੁੱਲ ਨਹੀਂ ਗੈਸ ਕਰਨੀ ਹੈਗੀ, ਨਹੀਂ ਤਾਂ ਆਪਣੇ ਜਿਹੜੇ ਨਮਕ ਪਾਰੇ ਨੂੰ ਬਾਹਰ ਤੋਂ ਕ੍ਰਿਸਪੀ ਤੇ ਅੰਦਰ ਤੋਂ ਸੌਫਟ ਰਹਿ ਜਾਣਗੇ। ਮੀਡੀਅਮ ਗੈਸ ਤੇ ਇਹਨਾਂ ਨੂੰ ਨਾ 5-6 ਮਿੰਟ ਲੱਗ ਜਾਂਦੇ ਆ ਪੱਕਣ ਲਈ। ਆਪਣੇ ਆਪ ਹੀ ਕੱਲਾ ਕੱਲਾ ਨਾ ਜਿਹੜਾ ਪਾਰਾ ਉਹ ਕੱਲਾ ਕੱਲਾ ਹੋ ਜਾਊਗਾ, ਜਿਵੇਂ ਆਪਾਂ ਨੇ ਗੁੱਛੇ ਵੀ ਪਾਤੇ ਸੀਗੇ। ਇਹ ਦੇਖੋ ਜੀ, ਇੱਕ ਬੈਚ ਆਪਣਾ ਬਣ ਕੇ ਤਿਆਰ ਹੈ। ਇਹਨੂੰ ਕੱਢ ਲੈਂਦੇ ਆਇਲ ਦੇ ਵਿੱਚ ਤੋਂ। ਕਲਰ ਤੁਸੀਂ ਜ਼ਿਆਦਾ ਡਾਰਕ ਨਾ ਕਰਿਓ, ਕਿਉਂਕਿ ਇਹ ਹਲਕਾ ਜਿਹਾ ਨਾ ਆਪਣੀ ਗਰਮਾਹਟ ਦੇ ਵਿੱਚ ਵੀ ਕਲਰ ਇਹਦਾ ਡਾਰਕ ਹੋ ਜਾਂਦਾ। ਚੰਗੀ ਤਰ੍ਹਾਂ ਆਇਲ ਨਿਚੋੜ ਦਾਂਗੇ। ਜੇਕਰ ਕੋਈ ਮੇਰਾ ਭੈਣ ਭਰਾ ਮੇਰੀ ਰੈਸਪੀ ਬਣਾਉਂਦਾ ਹੈ ਨਾ, ਟਰਾਈ ਕਰਦਾ ਘਰ ਦੇ ਵਿੱਚ, ਤਾਂ ਪਲੀਜ਼ ਮੇਰੇ ਨਾਲ ਉਹਦੀ ਫੋਟੋ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਦੇਖੋ ਜੀ, ਉਹ ਤੋਂ ਬਾਅਦ ਨਾ ਮੈਂ ਥੋੜ੍ਹਾ ਇਹਨਾਂ ਦੀ ਲੈਂਥ ਲੰਬੀ ਕਰੀ ਸੀਗੀ ਤੇ ਥੋੜ੍ਹੇ ਜਿਹੇ ਪਤਲੇ ਕਰੇ ਹੈ। ਦੂਜਾ ਬੈਚ ਵੀ ਆਪਾਂ ਬਣਾ ਲੈਂਦੇ ਹਾਂ ਉਸੇ ਤਰ੍ਹਾਂ। ਆਪਾਂ ਨੇ ਅੱਧਾ ਕਿਲੋ ਮੈਦਾ ਲਿਆ ਸੀਗਾ, ਉਹਦੇ ਬਹੁਤ ਜ਼ਿਆਦਾ ਬਣ ਜਾਂਦੇ ਆ ਇਹ। ਅਸੀਂ ਤਾਂ ਮਟਰਾ ਕਹਿੰਦੇ ਆ, ਨਮਕੀਨ ਪਾਰੇ ਵੀ ਕਹਿ ਦਿੰਦੇ ਆ। ਇਹ ਦੇਖੋ ਜੀ, ਇਹ ਉਹਨਾਂ ਨਾਲੋਂ ਇਹਦਾ ਸਾਈਜ਼ ਥੋੜ੍ਹਾ ਵੱਡਾ ਰੱਖਿਆ ਸੀਗਾ। ਇਹ ਤੁਹਾਨੂੰ ਨਾ ਇੱਥੇ ਆਵਾਜ਼ ਸੁਣਾਈ ਦੇ ਰਹੀ ਹੋਊਗੀ ਇਹਨਾਂ ਦੀ, ਇੰਨੇ ਜ਼ਿਆਦਾ ਕ੍ਰਿਸਪੀ ਸੀਗੇ।
ਦੂਜਾ ਬੈਚ ਵੀ ਆਪਣਾ ਬਣ ਕੇ ਤਿਆਰ ਹੈ। ਜੇਕਰ ਤੁਸੀਂ ਇਹੀ ਆਪਣਾ ਜਿਹੜੇ ਨਮਕੀਨ ਪਾਰੇ ਸੀਗੇ ਨਾ, ਆਟੇ ਤੋਂ ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਮੈਦੇ ਦੀ ਜਗ੍ਹਾ ਪੂਰਾ ਆਟਾ ਵੀ ਲੈ ਸਕਦੇ ਆ ਤੇ ਦੋਨਾਂ ਚੀਜ਼ਾਂ ਨੂੰ ਹਾਫ ਹਾਫ ਵੀ ਲੈ ਸਕਦੇ ਆ। ਇਹ ਦੇਖੋ, ਅੱਧਾ ਕਿਲੋ ਮੈਦੇ ਤੋਂ ਆਪਾਂ ਨੇ ਕਿੰਨੇ ਸਾਰੇ ਮਟਰਾ ਬਣਾ ਕੇ ਤਿਆਰ ਕਰ ਲਿਆ, ਕਿੰਨਾ ਕ੍ਰਿਸਪੀ ਬਣਿਆ। ਇੱਕ ਵਾਰੀ ਤੁਸੀਂ ਪਲੀਜ਼ ਇਹ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।